ਸਰਦਾਰ Karnail Singh ji Peer Mohammad ਬੋਲ ਰਹੇ ਹੋ ਜੀ?
ਹਾਂਜੀ, ਬੋਲ ਰਿਹਾ ਜੀ।
ਅਕਾਲ ਚੈਨਲ ਤੋਂ Harpal Singh Makhu ਹਾਂ ਜੀ, ਚੈਨਲ ਦੀ ਕਾਲ ਤੇ ਹੋ ਆਪ ਜੀ।
ਹਾਂਜੀ।
ਤੇ ਤੁਹਾਡੀ ਮੈਂ ਪੋਸਟ ਸਰਦਾਰ ਸਾਹਿਬ ਪੜ੍ਹ ਰਿਹਾ ਸਾਂ, ਹੋਰ ਵੀ ਕਾਫੀ ਮਤਲਬ ਸੋਸ਼ਲ ਮੀਡੀਆ ਤੇ ਜਿਹੜੇ ਕੱਲ੍ਹ ਸਿੰਘ ਸਾਹਿਬਾਂ ਦੇ ਪੁਤਲੇ ਫੂਕੇ ਗਏ ਉਹਦਾ ਕਾਫੀ ਵਿਰੋਧ ਹੋ ਰਿਹਾ, ਔਰ ਤੁਸੀਂ ਪੋਸਟ ਪਾ ਕੇ ਸਖਤ ਸ਼ਬਦਾਂ ਦੇ ਵਿੱਚ ਇਸ ਚੀਜ਼ ਦੀ ਨਿੰਦਿਆ ਕੀਤੀ ਹੈ ਔਰ ਵਿਰੋਧਤਾ ਕੀਤੀ ਹੈ। ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ ਤੁਸੀਂ? ਬਹੁਤ ਸੋਹਣਾ ਕਿਹਾ ਵੀ ਜਦੋਂ ਕੋਈ ਹੋਰ ਜਾਣਾ ਪੁਤਲੇ ਫੂਕਣ ਦੀ ਗੱਲ ਕਰਦਾ, ਸ਼ਿਵ ਸੈਨਾ ਵਾਲਾ, ਕੋਈ ਆਰ ਐਸ ਐਸ ਵਾਲਾ, ਤੇ ਉਦੋਂ ਅਸੀਂ ਵਿਰੋਧ ਕਰਨ, ਜੀ ਆਪਣੇ ਹੀ ਸਾਡੇ ਸਿੱਖ ਆਗੂ ਇਹ ਕੰਮ ਕਰਨਗੇ ਤੇ ਫਿਰ ਅਸੀਂ ਕਿਸੇ ਨੂੰ ਤੀਸਰੇ ਬੰਦੇ ਨੂੰ ਕਿਵੇਂ ਰੋਕ ਸਕਦੇ ਹਾਂ?
ਦੇਖੋ, ਆਪਾਂ ਆਮ ਹੀ ਸ਼ਬਦ ਬੋਲਦੇ ਹਾਂ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਜੀ ਬਿਲਕੁਲ।
ਇਸ ਦੇ ਵਿੱਚ ਕੋਈ ਦੋ ਰਾਇ ਨਹੀਂ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਮੀਰੀ ਪੀਰੀ ਦਾ ਤਖਤ ਸਾਜਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਇੱਕ ਨਿਵੇਕਲਾ ਕਨਸੈਪਟ ਹੈ ਸਾਰੀ ਦੁਨੀਆ ਦੇ ਵਿੱਚ ਸਿੱਖ ਕੌਮ ਦੇ ਕੋਲ, ਕਿ ਜਿਸ ਦੇ ਉੱਤੇ ਅਸੀਂ ਜਾ ਕੇ ਆਪਣੇ ਮਸਲਿਆਂ ਦੇ ਆਪਣੀ ਪੁਕਾਰ ਲਾਉਣੇ ਆ, ਆਪਾਂ ਦੇਖਦੇ ਹਾਂ ਕਿ ਸਾਡੇ ਨਾਲ ਕੀ ਕੁਝ ਵਾਪਰ ਰਿਹਾ।
ਜੀ।
ਤਾਂ ਉਸ ਦੇ ਵਿੱਚ ਜਦੋਂ ਕੋਈ ਦੁਨੀਆ ਦੇ ਵਿੱਚ ਕੋਈ ਵੱਡੀ ਘਟਨਾ ਵਾਪਰਦੀ, ਕਿਸੇ ਸਿੱਖ ਦੇ ਨਾਲ ਕੋਈ ਅਨਿਆਂ ਹੁੰਦਾ ਜਾਂ ਕੋਈ ਸਿੱਖ ਗਲਤੀ ਕਰਦਾ, ਤਾਂ ਉਸ ਵੇਲੇ ਸਭ ਤੋਂ ਪਹਿਲਾਂ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ, ਪੰਜ ਸਿੰਘ ਸਾਹਿਬਾਂ ਨੂੰ ਅਪੀਲ ਕਰਦੇ ਹਾਂ।
ਜੀ
ਤਾਂ ਉਹ ਜਿਹੜੀ ਮਸਲਾ ਹੈ ਉਹ ਆਪਣੇ ਆਪ ਦੇ ਵਿੱਚ ਇੰਨਾ ਵੱਡਾ ਹੈ ਕਿ ਉਸ ਦੇ ਉੱਤੇ ਅੱਜ ਜਿਸ ਤਰੀਕੇ ਦੀਆਂ ਕਾਰਵਾਈਆਂ ਆਪਾਂ ਦੇਖਦੇ ਹਾਂ ਤਾਂ ਉਹ ਨਿਰਾਸ਼ਾਜਨਕ ਕਾਰਵਾਈਆਂ ਨੇ।
ਬਿਲਕੁਲ ਸੱਚ ਹੈ ਜੀ। ਹੂੰ ਹੂੰ ਹੂੰ
ਤਾਂ ਹਰ ਇੱਕ ਆਪਣੇ ਆਪਣੇ ਤਰੀਕੇ ਨਾਲ ਡਿਫਾਈਨ ਕਰਦਾ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਫੈਸਲੇ ਨੂੰ।
ਹੂੰ ਹੂੰ
ਤਾਂ ਉਹ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਵਿਚਾਰ ਆਪਣੇ ਆਪਣੇ ਹੋ ਸਕਦੇ ਆ, ਕਿਸੇ ਦੇ ਸਖਤ ਹੋ ਸਕਦੇ, ਕਿਸੇ ਦੇ ਨਰਮ ਹੋ ਸਕਦੇ ਆ, ਕਿਸੇ ਦੇ, ਲੇਕਿਨ ਉੱਥੇ ਸਤਿਕਾਰ ਦੀ ਭਾਵਨਾ, ਮਰਯਾਦਾ ਨੂੰ ਕਾਇਮ ਰੱਖਣਾ ਬੜਾ ਜ਼ਰੂਰੀ ਹੁੰਦਾ।
ਹੂੰ ਹੂੰ ਪਰ ਉਹਨਾਂ ਵੱਲੋਂ ਫੂਕੇ ਗਏ ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ ਜਥੇਦਾਰ ਬਣਾਇਆ ਸੀ, ਵੱਖਰੀ ਗੱਲ ਵੀ ਉਹ ਰਿਜ਼ਾਈਨ ਦੇ ਕੇ ਆ ਗਏ, ਸੰਗਤ ਨੇ ਰਿਜ਼ਾਈਨ ਨਹੀਂ ਸੀ ਲਿਆ। ਉਹਨਾਂ ਵੱਲੋਂ ਉਸ ਪੋਸਟ ਦੀ ਮਤਲਬ ਪੁਤਲੇ ਫੂਕੇ ਗਏ, ਔਰ ਉਹ ਉਹਨਾਂ ਦਾ ਕਹਿਣਾ ਇਹ ਆ ਵੀ ਬਾਦਲ ਕਿਆਂ ਨੂੰ ਮਾਫ ਕਰ ਦਿੱਤਾ। ਦੁਨੀਆ ਨੇ ਵੇਖਿਆ ਵੀ ਕਚਹਿਰੀ ਇਹੋ ਜਿਹੀ ਲੱਗੀ, ਬੜੇ ਲੰਮੇ ਸਮੇਂ ਬਾਅਦ ਇਹੋ ਜਿਹੀ ਕਚਹਿਰੀ ਲੱਗੀ ਵੀ ਜਿੱਥੇ ਆਗੂਆਂ ਨੂੰ ਸਾਹਮਣੇ ਖਿਲਾਰ ਕੇ ਤੇ ਇਹ ਇਹ ਪੁੱਛਿਆ ਗਿਆ ਵੀ ਹਾਂ ਜਾਂ ਨਾ ਦੇ ਵਿੱਚ ਉਂਗਲ ਨਹੀਂ ਖੜੀ ਕਰਨੀ, ਹਾਂ ਜਾਂ ਨਾ ਦੇ ਵਿੱਚ ਫਖਰੇ ਕੌਮ ਵਾਪਸ ਹੋ ਗਿਆ, ਪੰਥ ਰਤਨ ਵਾਪਸ ਹੋ ਗਿਆ, ਅਕਾਲੀ ਦਲ ਭੰਗ ਕਰ ਦਿੱਤਾ ਗਿਆ, ਅਸਤੀਫੇ ਮਨਜ਼ੂਰ ਹੋਣ ਦੀ ਗੱਲ ਕੀਤੀ, ਸਜ਼ਾ ਲਾਈ ਗਈ।
ਦੇਖੋ
ਇਹ ਅਜੇ ਵੀ ਕਿਹਾ ਜਾਵੇ ਵੀ ਇਹ ਮਾਫ ਕਰ ਦਿੱਤਾ ਗਿਆ, ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ?
ਦੇਖੋ ਕਿਸੇ ਵਿਅਕਤੀ ਵਿਸ਼ੇਸ਼ ਨੂੰ ਖੁਸ਼ ਕਰਕੇ ਕੋਈ ਫੈਸਲਾ ਨਹੀਂ ਹੋ ਸਕਦਾ।
ਹੂੰ
ਕੋਈ ਬੰਦਾ ਇਹ ਕਵੇ ਕਿ ਮੇਰੇ ਮੁਤਾਬਕ ਹੀ ਫੈਸਲਾ ਹੋਵੇ ਤੇ ਮੈਂ ਤਾਂ ਸੰਤੁਸ਼ਟ ਹੋਵਾਂਗਾ। ਹੁਣ ਦੇਖੋ, ਤੁਸੀਂ ਆਪੇ ਹੀ ਜ਼ਿਕਰ ਕੀਤਾ ਕਿ ਦਸ ਜਿਹੜਾ ਫਰਵਰੀ ਸੀ ਸ਼ਾਇਦ, ਦਸ ਨਵੰਬਰ, ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਜੋ ਸਰਬੱਤ ਖਾਲਸਾ ਹੋਇਆ ਤਾਂ ਉਸ ਵੇਲੇ ਜਿਹੜੀਆਂ ਇਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਤੇ ਇਹ ਆਪਣੇ ਢੰਗ ਨਾਲ ਜ਼ਿੰਮੇਵਾਰੀ ਨਿਭਾ ਲੈਂਦੇ, ਲੇਕਿਨ ਇਹ ਇਹਨਾਂ ਤੋਂ ਜ਼ਿੰਮੇਵਾਰੀ ਤੋਂ ਵੀ ਆਪਣਾ ਮੂੰਹ ਮੋੜਿਆ, ਸੋ ਅੱਜ ਇਸ ਤਰੀਕੇ ਦਾ ਜਿਹੜਾ ਬਹੁਤ ਨੀਵੇਂ ਪੱਧਰ ਤੇ ਜਾ ਕੇ, ਮੈਂ ਕਹਿੰਦਾ ਕਿ ਵਿਚਾਰਾਂ ਦੇ ਵਖਰੇਵੇਂ ਹੋਣੇ ਇੱਕ ਅਲੱਗ ਗੱਲ ਏ, ਲੇਕਿਨ ਕਿਸੇ ਵੀ ਧਿਰ ਨੂੰ ਦੂਸਰੀ ਧਿਰ ਦੇ ਉੱਤੇ ਇਹੋ ਜਿਹੇ ਘਟੀਆ ਸ਼ਬਦਾਵਲੀ ਵਰਤਣੀ, ਜਿਵੇਂ ਹੁਣ ਦਮਦਮੀ ਟਕਸਾਲ ਦੇ ਵਿੱਚ ਵੀ ਆਪਸ ਵਿੱਚ ਇਹਨਾਂ ਦਾ ਕਲੈਸ਼ ਚੱਲਦਾ ਰਹਿੰਦਾ।
ਹੂੰ ਜੀ, ਨਵੰਬਰ ਜੀ, ਭੱਜੇ ਨੇ ਇੱਕ ਤਰ੍ਹਾਂ।
ਬਾਬਾ ਹਰਨਾਮ ਸਿੰਘ ਬਾਰੇ ਪਤਾ ਨਹੀਂ ਕਿੰਨੇ ਕੁ ਭੈੜੇ ਸ਼ਬਦ ਇਹਨਾਂ ਨੇ ਪਿਛਲੇ ਦਿਨ ਹੀ ਬੋਲੇ ਆ, ਤੇ ਉਹ ਵੀ ਨਹੀਂ ਚਾਹੀਦੇ, ਹਨਾ।
ਬਿਲਕੁਲ।
ਹੁਣ ਤੁਸੀਂ ਦੇਖੋ, ਇਹ ਸਾਡੇ ਸਿੱਖਾਂ ਲਈ ਇੱਕ ਕਿੱਡੀ ਨਮੋਸ਼ੀਜਨਕ ਗੱਲ ਏ ਕਿ ਅਸੀਂ ਆਪਣੇ ਜਥੇਦਾਰ ਸਾਹਿਬ ਦੇ ਆਪ ਹੀ ਪੁਤਲੇ ਫੂਕ ਰਹੇ ਹਾਂ, ਤੇ ਕੀ ਕੀ ਮੈਸੇਜ ਕੀ ਦੇਣਾ ਚਾਹੁੰਦੇ ਹਾਂ?
ਵਿਰੋਧ ਦਾ ਵੀ ਇੱਕ ਮਿਆਰ ਹੋਣਾ ਚਾਹੀਦਾ ਹੈ, ਸ਼ਬਦਾਂ ਦੀ ਮਰਿਆਦਾ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਹੂੰ।
ਸੋ ਇਹ ਆਪਣੇ ਆਪ ਦੇ ਵਿੱਚ ਬੜੀ ਦੁਖਦ ਗੱਲ ਹੈ। ਇਸੇ ਕਰਕੇ ਮੈਂ ਪੋਸਟ ਪਾ ਕੇ ਮੈਂ ਤਾਂ ਬੜੀ ਨਿਮਰਤਾ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਨਾ ਇੰਜ ਕਰੋ।
ਪਰ ਤੁਸੀਂ ਤੇ ਇਹ ਵੀ ਵਿੱਚ ਪੋਸਟ ਤੇ ਕਿਹਾ ਗਿਆ ਵੀ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਪੁਤਲੇ ਫੂਕਣ ਵਾਲਿਆਂ ਤੇ।
ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅਸੀਂ ਅਪੀਲ ਕੀਤੀ ਹੈ ਕਿ ਉਹ ਇਹਦਾ ਨੋਟਿਸ ਲੈਣ, ਔਰ ਮੇਰੀ ਪੋਸਟ ਤੋਂ ਕੁਝ ਚਿਰ ਬਾਅਦ ਹੀ ਉਹਨਾਂ ਦੀ ਪੋਸਟ, ਉਹਨਾਂ ਨੇ ਵੀ ਬਕਾਇਦਾ ਬਿਆਨ ਦਿੱਤਾ ਕਿ ਇਹ ਰੁਝਾਨ ਬਿਲਕੁਲ ਗਲਤ ਹੈ ਔਰ ਇਹਦਾ ਅਸੀਂ ਸਖਤ ਨੋਟਿਸ ਲੈਨੇ ਆ।
ਹੂੰ ਜੀ
ਮੈਂ ਇਹ ਗੱਲ ਕਹਿਣੀ ਚਾਹੁੰਦਾ, ਭਾਈ ਅਮਰੀਕ ਸਿੰਘ ਇਹ ਤਾਂ ਦੱਸਣ ਕਿ ਇਹ ਪੁਤਲੇ ਸਾੜ ਕੇ ਉਹਨਾਂ ਨੇ ਮੈਸੇਜ ਕੀ ਦਿੱਤਾ।
ਹੂੰ ਜੀ ਹੂੰ
ਤੁਸੀਂ ਇਹ ਦੇਖੋ, ਇਹ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਬੜਾ, ਮੈਂ ਸਮਝਣਾ ਕਿ ਬੇਹੁਦਾ ਢੰਗ ਤਰੀਕਾ ਹੈ ਜਿਹੜਾ ਉਹਨਾਂ ਨੇ ਅਪਣਾਇਆ।
ਬਿਲਕੁਲ।
ਦੂਸਰੀ ਗੱਲ ਇਹ ਆ ਕਿ ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਜ ਤੱਕ ਵੀ ਜਿੰਦਾ ਕਹਿ ਰਹੇ ਨੇ। ਉਹ ਕਹਿੰਦੇ ਜੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿੰਦਾ ਨੇ ਤੇ ਬਹੁਤ ਜਲਦੀ ਆਉਣਗੇ, ਜਦੋਂ ਕਿ ਉਹਨਾਂ ਦੀ ਅਜਾਇਬ ਘਰ ਦੇ ਵਿੱਚ ਔਰ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਬਕਾਇਦਾ ਉਹਨਾਂ ਦੀ ਯਾਦਗਾਰ ਬਣ ਚੁੱਕੀ ਹੈ।
ਸੱਚ ਹੈ ਜੀ।
ਤੇ ਉਹ ਇਸ ਤਰ੍ਹਾਂ ਕਿਉਂ ਕਰਦੇ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉਹ ਵੇਖੋ ਦਮਦਮੀ ਟਕਸਾਲ ਦੇ ਵਿਦਿਆਰਥੀ ਨੇ, ਬਚਪਨ ਤੋਂ ਹੁਣ ਤੱਕ ਉਹਨਾਂ ਦਾ ਆਪਣਾ ਜੀਵਨ ਜਿਹੜਾ ਟਕਸਾਲ ਦੇ ਵਿੱਚ ਗੁਜ਼ਰਿਆ, ਵੱਖਰੀ ਗੱਲ ਅੱਜ ਵੱਖਰਾ ਗਰੁੱਪ ਏ। ਤਾਂ ਇਸ ਤਰ੍ਹਾਂ ਦੇ ਜਿਹੜੀ ਟਕਸਾਲੀ ਸੋਚ ਵਾਲੇ ਸਿੰਘ ਨੇ, ਉਹ ਉਹਨਾਂ ਦੇ ਵਿੱਚ ਤਾਂ ਨਿਮਰਤਾ ਹੋਣੀ ਚਾਹੀਦੀ ਹੈ। ਉਹ ਇੰਨਾ ਆਪਣੇ ਆਪ ਤੋਂ ਹਮੇਸ਼ਾ ਹੀ ਕਿਸੇ ਨਾਲ ਵੀ ਗੱਲ ਕਰਦੇ ਆ ਤੇ ਬਹੁਤ ਤਲਖ ਕਲਾਮੀ ਦੇ ਵਿੱਚ ਗੱਲ ਕਰਦੇ ਆ। ਉਹਨਾਂ ਨੂੰ ਇੰਜ ਨਹੀਂ ਚਾਹੀਦਾ, ਉਹਨਾਂ ਨੂੰ ਆਪਣੇ ਸੁਭਾਅ ਦੇ ਵਿੱਚ ਤਬਦੀਲੀ ਲਿਆਉਣੀ ਚਾਹੀਦੀ ਹੈ, ਨਿਮਰਤਾ ਦਾ ਰਸਤਾ ਨਹੀਂ ਛੱਡਣਾ ਚਾਹੀਦਾ। ਤੇ ਜਿਹੜਾ ਪੰਜ ਸਿੰਘ ਸਾਹਿਬਾਨ ਦਾ ਇੱਕ ਐਜ ਏ ਸਿੱਖ ਮੈਨੂੰ ਦੁੱਖ ਲੱਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਨਾ ਕਰੋ।
ਕਿ ਧਾਮੀ ਸਾਹਿਬ ਕਾਰਵਾਈ ਕਰ ਰਹੇ ਨੇ ਇਹਨਾਂ ਤੇ ਕੋਈ, ਕਿਹੜੇ ਤਰੀਕੇ ਦੀ ਕਾਰਵਾਈ ਤੁਸੀਂ ਮੰਗ ਕਰ ਰਹੇ ਹੋ?
ਦੇਖੋ ਦੇਖੋ ਪਤਾ ਗੱਲ, ਕਿਸੇ ਨੂੰ ਫਾਹੇ ਤਾਂ ਲਾ ਨਹੀਂ ਦੇਣਾ ਹੁੰਦਾ।
ਹੂੰ
ਮਤਲਬ ਇਹ ਹੁੰਦਾ ਕਿ ਇੱਕ ਜਦੋਂ ਇੱਕ ਡੈਕੋਰਮ ਹੈ, ਉਸ ਦੇ ਉਲਟ ਜਾ ਕੇ ਆਪਾਂ ਕੋਈ ਵੀ ਗੱਲ ਕਰਦੇ ਹਾਂ ਤਾਂ ਆਪਾਂ ਵੇਖੋ ਇਹੋ ਹੀ ਕਾਰਵਾਈ ਕਿਸੇ ਹੋਰ ਵਿਅਕਤੀ ਨੇ ਕੀਤੀ ਹੁੰਦੀ ਜਿਵੇਂ ਆਪਾਂ ਤੁਸੀਂ ਆਪ ਹੀ ਜ਼ਿਕਰ ਕੀਤਾ ਸ਼ਿਵ ਸੈਨਾ ਵਾਲੇ ਆ ਜਾਂ ਦੂਜੇ ਤੀਜੇ, ਤਾਂ ਫਿਰ ਉਹ ਉਸ ਵੇਲੇ ਆਪਣੀਆਂ ਸਿੱਖ ਜਥੇਬੰਦੀਆਂ ਹੀ ਅੱਗੇ ਆ ਕੇ ਕਹਿੰਦੀਆਂ ਕਿ ਵੇਖੋ ਸਾਡੇ ਜਥੇਦਾਰਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ। ਹੂੰ ਭਲਕੇ ਉਹਨਾਂ ਨੂੰ ਗੱਲ ਮਿਲ ਜੇਗੀ, ਤੁਸੀਂ ਆਪ ਵੀ ਫੂਕੇ ਨੇ ਜੀ, ਸਾਡੇ ਫੂਕਿਆਂ ਦਾ ਵਿਰੋਧ ਕਰ ਰਹੇ ਹੋ।
ਸੋ ਆਪਾਂ ਜਥੇਦਾਰ ਸਾਹਿਬਾਨਾਂ ਤੋਂ ਵੱਡੇ ਵੱਡੇ, ਹਾਂਜੀ ਬਿਲਕੁਲ।
ਹੂੰ
ਦੂਸਰੀ ਗੱਲ ਇਹ ਆ, ਜਥੇਦਾਰ ਸਾਹਿਬਾਨਾਂ ਤੋਂ ਜਿੱਡੇ ਵੱਡੇ ਅਸੀਂ ਫੈਸਲਿਆਂ ਦੀ ਤਵੱਕੋ ਰੱਖਦੇ ਹਾਂ ਜਾਂ ਉਹ ਕਹਿੰਦੇ ਆ ਕਿ ਹਰ ਵਕਤ ਖੰਡੇ ਦੀ ਧਾਰ ਦੇ ਉੱਤੇ ਨੱਚਣ, ਤਾਂ ਉਹਨਾਂ ਲਈ ਸਹਿਯੋਗ ਸਾਥ ਦੇਣਾ ਕਿੰਨਾ ਜ਼ਰੂਰੀ ਹੈ।
ਹੂੰ ਹੂੰ
ਉਹ ਉਹਦੇ ਵਿੱਚ ਅਸੀਂ ਉਹ ਉੱਥੇ ਕਹਿ ਦਿੰਦੇ ਕਿ ਅਸੀਂ ਤਾਂ ਜਥੇਦਾਰ ਨੂੰ ਜਥੇਦਾਰ ਹੀ ਨਹੀਂ ਮੰਨਦੇ।
ਹੂੰ
ਤੁਸੀਂ ਇਹ ਦੇਖੋ, ਸਾਡੀ ਕੌਮ ਦੇ ਏਡੇ ਸਰਮੌਰ ਯੋਧੇ ਨੇ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦਾ ਕੋਈ ਇੱਕ ਬਿਆਨ ਦਿਖਾ ਦਿਓ ਕਦੀ ਕਿਸੇ ਜਥੇਦਾਰ ਸਾਹਿਬ ਦੇ ਖਿਲਾਫ ਉਹਨਾਂ ਦਿੱਤਾ ਹੋਵੇ।
ਹੂੰ ਬਿਲਕੁਲ ਜੀ।
ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦਾ ਕੋਈ ਬਿਆਨ ਦਿਖਾ ਦਿਓ।
ਹੂੰ ਜੀ। ਹੂੰ
ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੇ, ਉਹਨਾਂ ਦਾ ਕੋਈ ਬਿਆਨ ਦਿਖਾ ਦਿਓ।
ਹੂੰ ਜੀ।
ਜਿੰਨੇ ਸਾਡੇ ਯੋਧੇ ਨੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਅੱਜ ਵੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਨੇ, ਔਰ ਉਹਨਾਂ ਦੇ ਵਿੱਚੋਂ ਕਿਸੇ ਇੱਕ ਦਾ ਦਿਖਾ ਦਿਓ।
ਹੂੰ ਹੂੰ
ਸਾਨੂੰ ਗੁਰੂ ਮਹਾਰਾਜ ਨੇ ਆਜ਼ਾਦ, ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਵੀ ਰਹਿ ਰਹੇ ਹਾਂ, ਸਮਾਜ ਦੇ ਵਿੱਚ ਵਿਚਰ ਵੀ ਰਹੇ ਹਾਂ, ਤੇ ਅਸੀਂ ਤਲਖ ਕਲਾਮੀ ਕਰਨ ਤੋਂ ਹਟਦੇ ਹੀ ਨਹੀਂ ਗੇ।
ਹੂੰ ਹੂੰ ਇਹਦਾ ਮਤਲਬ ਜਿਹੜਾ ਅਕਾਲ ਤਖਤ ਦੀ ਫਸੀਲ ਤੋਂ ਜਿਹੜੇ ਫੈਸਲੇ ਸੁਣਾਏ ਗਏ, ਉਹਦਾ ਵਿਰੋਧ ਅਕਾਲ ਤਖਤ ਦਾ ਵਿਰੋਧ ਨਹੀਂਗਾ, ਭਾਵੇਂ ਉਹਨਾਂ ਨੇ ਫੈਸਲੇ ਪਹਿਲੀ ਵਾਰ ਹੋਇਆ ਵੀ ਜਿਹਨੂੰ ਵਿਰੋਧੀ ਧਿਰ ਨੇ ਵੀ ਸਵੀਕਾਰ ਕੀਤਾ ਵੀ ਇਸ ਵਾਰ ਅਕਾਲ ਤਖਤ ਦੇ ਜਥੇਦਾਰਾਂ ਨੇ ਫੈਸਲੇ ਬੜੇ ਠੋਸ ਲਏ ਨੇ, ਪਰ ਇਹ ਕੁਝ ਜਥੇਦਾਰ ਇਸ ਚੀਜ਼ ਨੂੰ ਨਹੀਂ ਮੰਨ ਰਹੇ। ਇਹ ਉਹਨਾਂ ਦੇ ਫੈਸਲੇ ਦਾ ਵਿਰੋਧ ਹੈ ਕਿ ਅਕਾਲ ਤਖਤ ਤੋਂ ਫੈਸਲਾ ਸੁਣਾਇਆ ਗਿਆ ਉਹਦਾ ਵਿਰੋਧ ਹੋ ਰਿਹਾ?
ਇਹ ਤਾਂ ਅਜੇ ਤੱਕ ਭਾਈ ਅਮਰੀਕ ਸਿੰਘ ਜੀ ਦੀ ਮੈਂ ਸਾਰੀ ਸੁਣੀ ਹੈ, ਉਹ ਐਕਸਪਲੇਨ ਹੀ ਨਹੀਂ ਕਰ ਸਕੇ ਕਿ ਉਹ ਕਹਿਣਾ ਕੀ ਚਾਹੁੰਦੇ ਆ, ਕਾਹਦੇ ਵਾਸਤੇ ਉਹਨਾਂ ਨੇ ਪੁਤਲੇ ਸਾੜੇ ਆ।
ਜੀ। ਹੂੰ
ਤੇ ਉਹਨਾਂ ਨੂੰ ਧੀਰਜ ਦੇ ਨਾਲ ਕੌਮ ਦੇ ਸਾਹਮਣੇ ਪੱਖ ਤਾਂ ਰੱਖਣਾ ਚਾਹੀਦਾ ਨਾ ਕਿ ਉਹ ਕੀ ਕਹਿਣਾ ਕੀ ਚਾਹੁੰਦੇ ਨੇ, ਕੀ ਜਥੇਦਾਰ ਸਾਹਿਬਾਨ ਕੀ ਕਰਨ ਜਿਸ ਦੇ ਨਾਲ ਇਹ ਉਹਨਾਂ ਦੇ ਗਲ ਦੇ ਵਿੱਚ ਹਾਰ ਪਾਉਣਗੇ, ਉਹਨਾਂ ਨੂੰ ਬੜਾ ਸਤਿਕਾਰ ਦੇਣਗੇ।
ਹੂੰ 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 ਹਾਲਾਂਕਿ ਇਸੇ ਫੈਸਲੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੀ ਬਲੀ ਵੀ ਦਿੱਤੀ ਗਈ ਹੈ। ਤੁਸੀਂ ਅਕਾਲੀ ਦਲ ਦੇ ਆਗੂ ਹੋ, ਤੁਹਾਨੂੰ ਇਸ ਗੱਲ ਦਾ ਪਤਾ, ਕਿਤੇ ਨਾ ਕਿਤੇ ਇਹ ਇਹ ਉਸੇ ਐਪੀਸੋਡ ਦਾ ਹਿੱਸਾ ਹੈ,
ਦੇਖੋ, ਸਾਡੇ ਲਈ ਸਭ ਤੋਂ ਮਾੜੀ ਗੱਲ ਇਹ ਆ, ਸਾਡੇ ਲਈ ਸਭ ਤੋਂ ਮਾੜੀ ਗੱਲ ਇਹ ਆ ਕਿ ਸਾਡੀਆਂ ਆਪਣੀਆਂ ਸਿੱਖ ਸੰਸਥਾਵਾਂ ਜਿਹੜੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ ਸਭ ਤੋਂ ਸਰਮੌਰ ਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਏ, ਜਿੰਨੀਆਂ ਸਾਡੀਆਂ ਚੀਫ ਖਾਲਸਾ ਦੀਵਾਨ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਸਿੱਖ ਸੰਪਰਦਾਵਾਂ ਨੇ, ਆਪਾਂ ਪੰਜਾਬ ਖਿੱਤੇ ਦੇ ਵਿੱਚ ਸਾਰੇ ਰਹਿ ਰਹੇ ਹਾਂ, ਆਪਣੇ ਵਿੱਚੋਂ ਬਹੁਤ ਸਾਰੇ ਬਾਹਰ ਚਲੇ ਗਏ ਨੇ।
ਜਥੇਦਾਰੀ ਤੋਂ ਲਾਂਭਾ ਕੀਤੇ ਗਿਆ। ਜੀ ਜੀ। ਹੂੰ ਹੂੰ ਜੀ ਜੀ।
ਜਿਹੜਾ ਪ੍ਰਭਾਵ ਇੱਥੇ ਪੈਂਦਾ ਉਹੋ ਹੀ ਬਾਹਰਲੇ ਜਗ੍ਹਾ ਤੇ ਪੈਂਦਾ, ਤਾਂ ਉਹਦੇ ਨਾਲ ਜਿਹੜੀ ਇੱਕ ਘਰ ਦੇ ਜੇ ਪਰਿਵਾਰ ਦੇ ਮੈਂਬਰ ਆਪਸ ਵਿੱਚ ਹੀ ਲੜੀ ਜਾਣਗੇ, ਹਰ ਦਿਨ ਛਿੱਤਰੋ ਛਿੱਤਰੀ ਹੋਈ ਜਾਣਗੇ, ਤੇ ਤਰੱਕੀ ਅਸੀਂ ਕਿੱਥੋਂ ਕਰਾਂਗੇ?
ਹੂੰ ਹੂੰ ਬਿਲਕੁਲ।
ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਵਿਚਾਰਕ ਵਖਰੇਵੇਂ ਘਰਾਂ ਦੇ ਵਿੱਚ ਵੀ ਹੁੰਦੇ ਆ, ਪਰਿਵਾਰ ਵਿੱਚ ਵੀ ਹੁੰਦੇ ਆ, ਹਰ ਜਗ੍ਹਾ ਤੇ ਹੁੰਦੇ ਆ, ਉਹਨਾਂ ਨੂੰ ਦੂਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਏ।
ਹੂੰ ਹੂੰ ਹੂੰ
ਔਰ ਇਸ ਤਰ੍ਹਾਂ ਦੀ ਗੈਰ ਸਿਧਾਂਤਕ ਪਹੁੰਚ ਨਹੀਂ ਅਪਣਾਉਣੀ ਚਾਹੀਦੀ ਜਿਸ ਦੇ ਨਾਲ ਭਰਾ ਮਾਰੂ ਜੰਗ ਹੋਵੇ, ਇੱਕ ਦੂਸਰੇ ਦੇ ਅਸੀਂ ਖੂਨ ਦੇ ਪਿਆਸੇ ਐਵੇਂ ਬਿਨਾਂ ਮਤਲਬ ਤੋਂ ਬਣੇ ਫਿਰੀਏ। ਬਹੁਤ ਸਾਡੇ ਕੋਲ ਸਾਹਮਣੇ ਮਸਲੇ ਨੇ, ਉਹਨਾਂ ਦੇ ਉੱਤੇ ਧਰਮ ਪ੍ਰਚਾਰ ਕਰਨ, ਉਹਦੇ ਉੱਤੇ ਇੱਕ ਲਹਿਰ ਸ਼ੁਰੂ ਕਰਨ।
ਹੂੰ ਹੂੰ
ਹੁਣ ਜਿਸ ਏਰੀਏ 'ਚ ਭਾਈ ਅਮਰੀਕ ਸਿੰਘ ਅਜਨਾਲਾ ਰਹਿੰਦੇ ਨੇ, ਸਭ ਤੋਂ ਜ਼ਿਆਦਾ ਜ਼ਿਆਦਾ ਇਸ ਵੇਲੇ ਕਨਵਰਜਨ ਉੱਥੇ ਹੋ ਰਹੀ ਹੈ, ਸਭ ਤੋਂ ਜ਼ਿਆਦਾ ਜਿਹੜੇ ਈਸਾਈ ਉੱਥੇ ਬਣ ਰਹੇ ਨੇ, ਧਰਮ ਪਰਿਵਰਤਨ ਹੋ ਰਿਹਾ।
ਹੂੰ ਹੂੰ ਧਰਮ ਪਰਿਵਰਤਨ ਉੱਥੇ ਹੋ ਰਿਹਾ, ਸੱਚ ਹੈ ਜੀ।
ਉਹਦੇ ਲਈ ਜਿੰਨਾ ਮਰਜ਼ੀ ਧਰਮ ਪ੍ਰਚਾਰ ਇਹ ਕਰ ਸਕਦੇ ਆ, ਇਹ ਕਰਨ ਤਕੜੇ ਹੋ ਕੇ ਸਾਰਿਆਂ ਦਾ।
ਹੂੰ ਹੂੰ ਜੀ
ਲੇਕਿਨ ਜੇ ਦੂਸਰੇ ਨੂੰ ਆਪਾਂ ਟੇਚੀ ਸਮਝਣਾ ਹੈ ਕਿ ਕੋਈ ਸੁਝਾਅ ਦੇਵੇ ਉਹਦੇ ਵੀ ਗਲ ਪੈ ਜਾਣਾ, ਉਹਦੇ ਬਾਰੇ ਮਾੜੇ ਸ਼ਬਦ ਬੋਲਣੇ ਆ, ਤੇ ਮੈਂ ਆਪਾਂ ਨੇ ਆਪਣੀ ਤਾਂ ਫਿਤਰਤ ਨਹੀਂ, ਆਪਾਂ ਤਾਂ ਸਾਡੇ ਤੋਂ ਵੱਡੇ ਨੇ, ਸਤਿਕਾਰਯੋਗ ਨੇ, ਤੇ ਮੈਂ ਤਾਂ ਉਹਨਾਂ ਨੂੰ ਇਹੋ ਹੀ ਕਹਾਂਗਾ ਕਿ ਨਾ ਇੰਜ ਕਰੋ, ਇਹ ਇਹਦੇ ਵਿੱਚ ਕੋਈ ਫੈਸਲਾ
ਹੂੰ ਹੂੰ ਕੋਈ ਫੈਸਲਾ ਲਿਆ ਜਾਊਗਾ ਅਕਾਲ ਤਖਤ ਤੋਂ ਇਹਨਾਂ ਦੇ ਵੀ ਵਿਰੁੱਧ?
ਨਹੀਂ। ਦੇਖੋ, ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਫੈਸਲੇ ਬਹੁਤ ਹੋ ਚੁੱਕੇ ਨੇ ਹੁਣ ਤੱਕ।
ਹੂੰ
ਹੁਣ ਤਾਂ ਇਹ ਆ ਕਿ ਜਿਹੜੇ ਸਾਡੇ ਨਾਲ ਟੁੱਟੇ ਹੋਏ ਆ ਨਾ, ਜਿਨ੍ਹਾਂ ਨੂੰ ਜਿਹੜੇ ਪੰਥ ਤੋਂ ਦੂਰ ਗਏ ਨੇ, ਉਹਨਾਂ ਨੂੰ ਵੀ ਨੇੜੇ ਲਿਆਉਣਾ ਚਾਹੀਦਾ।
ਹੂੰ ਓਕੇ
ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਅਦਬ ਸਤਿਕਾਰ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਸ ਦੇ ਉੱਤੇ ਪਹਿਰਾ ਦੇਣ ਲਈ ਜਿਹੜਾ ਵੀ ਸਾਡੇ ਨਾਲ ਜੁੜਦਾ ਉਹਨੂੰ ਨਾਲ ਜੋੜਨਾ ਚਾਹੀਦਾ।
ਹੂੰ ਹੂੰ ਪੀਰ ਮੁਹੰਮਦ ਸਾਹਿਬ, ਇੱਕ ਲਾਸਟ ਸਵਾਲ ਇੱਕ ਹੋਰ ਨਿੱਕਾ ਜਿਹਾ ਆ, Kangana Ranaut ਦੀ ਫਿਲਮ ਜਿਹੜੀ ਐਮਰਜੈਂਸੀ, ਇਹਦਾ ਵੀ ਵਿਰੋਧ ਹੋ ਰਿਹਾ ਹੈ, ਕਾਫੀ ਲੰਮੇ ਸਮੇਂ ਤੋਂ ਵਿਰੋਧ ਹੋ ਰਿਹਾ, ਸੈਂਸਰ ਬੋਰਡ ਨੇ ਵੀ ਰੋਕ ਲਾਈ ਸੀ, ਕੁਝ ਸੀਨ ਕੱਟ ਵੀ ਦਿੱਤੇ ਗਏ। ਪੰਜਾਬ ਦੇ ਵਿੱਚ ਅੱਜ ਵੀ ਸਿੱਖਾਂ ਨੇ ਰਿਲੀਜ਼ ਨਹੀਂ ਹੋਣ ਦਿੱਤੀ। ਹੁਣ ਐਸ ਜੀ ਪੀ ਸੀ ਦਾ ਇਹਦੇ 'ਚ ਕੀ ਰੋਲ ਵੇਖਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਇਹ ਫਿਲਮਾਂ ਦੇ ਬਾਰੇ ਜਿਹੜਾ ਸੈਂਸਰ ਬੋਰਡ ਹੈ ਭਾਰਤ ਦਾ, ਉਹ ਉਸ ਨੇ ਸਾਡੇ ਨਾਲ ਹਮੇਸ਼ਾ ਧੱਕਾ ਕੀਤਾ।
ਹੂੰ ਜੀ
ਉਹ ਨਾ ਤਾਂ ਸਾਡਾ ਕੋਈ ਨੁਮਾਇੰਦਾ ਉੱਥੇ ਹੈਗਾ, ਤੇ ਜੋ ਫਿਲਮਾਂ ਬਣਦੀਆਂ ਨੇ ਉਹਨਾਂ ਦੇ ਵਿੱਚ ਵੀ ਬਹੁਤ ਨੀਵੇਂ ਪੱਧਰ ਤੇ ਜਾ ਕੇ ਸਿੱਖ ਕਿਰਦਾਰ ਨੂੰ ਪੇਸ਼ ਕੀਤਾ ਜਾਂਦਾ, ਤੇ ਬਹੁਤ ਸਾਰੀਆਂ ਚੰਗੀਆਂ ਫਿਲਮਾਂ ਵੀ ਬਣੀਆਂ, ਜਿਹੜੀਆਂ ਚੰਗੀਆਂ ਬਣੀਆਂ ਉਹਨਾਂ ਨੂੰ ਕੋਈ ਪ੍ਰਮੋਟ ਨਹੀਂ ਕਰਦਾ।
ਹੂੰ ਹੂੰ ਹੂੰ
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਿਰਕੋਨੀ ਮੰਗ ਹੈ ਕਿ ਸਾਡਾ ਇੱਕ ਮੈਂਬਰ ਜਿਹੜਾ ਹੈ ਘੱਟੋ ਘੱਟ ਘੱਟ ਗਿਣਤੀ ਦਾ, ਉਹ ਸਿੱਖ ਰੂਪ ਦੇ ਵਿੱਚ ਸਾਡੀ ਨੁਮਾਇੰਦਗੀ ਕਰੇ ਉੱਥੇ ਸੈਂਸਰ ਬੋਰਡ ਦੇ ਵਿੱਚ ਬੈਠ ਕੇ।
ਹੂੰ ਹੂੰ ਸੈਂਸਰ ਬੋਰਡ ਦਾ ਹਿੱਸਾ ਹੋਵੇ ਜੀ।
ਦੂਜਾ ਦਲਜੀਤ ਦੋਸਾਂਝ ਨੇ ਜਿਹੜੀ ਪਚਾਨਵੇਂ ਪੰਜਾਬ ਫਿਲਮ ਬਣਾਈ ਹੈ, ਉਹ ਫਿਲਮ ਦੇ ਵਿੱਚ ਜ਼ੁਲਮ ਦੀ ਦਾਸਤਾਨ ਬਿਆਨ ਕੀਤੀ ਗਈ ਹੈ।
ਹੂੰ ਹੂੰ
ਉਹ ਉਹ ਜਿਹੜੀ ਹੈ ਉਹ ਭਾਰਤ ਦੇ ਵਿੱਚ ਰਿਲੀਜ਼ ਹੋਣ ਤੋਂ ਇਹਨਾਂ ਨੇ ਪਾਬੰਦੀ ਲਾਤੀ ਹੈ, ਉਹ ਰਿਲੀਜ਼ ਹੋਣੀ ਚਾਹੀਦੀ ਹੈ।
ਹੂੰ ਹੂੰ
ਤੇ Kangana Ranaut ਫਿਰਕਿਆਂ ਦੇ ਵਿੱਚ ਪਾੜਾ ਪਾਉਂਦੀ ਹੈ, ਇਸ ਦੇ ਉੱਤੇ ਤਾਂ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਤੇ ਇਹਨੂੰ ਜੇਲ੍ਹ ਵਿੱਚ ਬੰਦ ਕੀਤਾ ਜਾਣਾ ਚਾਹੀਦਾ।
ਹੂੰ ਜੀ ਠੀਕ ਆ ਜੀ ਸਰਦਾਰ ਸਾਹਿਬ, ਤੁਸੀਂ ਥੋੜ੍ਹੇ ਸਮੇਂ 'ਚ ਵਧੇਰੀ ਜਾਣਕਾਰੀਆਂ ਦਿੱਤੀਆਂ ਤੇ ਨਵੇਂ ਮੁੱਦੇ ਨਾਲ ਆਪ ਜੀ ਨਾਲ ਫਿਰ ਰਾਬਤਾ ਕਰਾਂਗੇ।
ਧੰਨ ਧੰਨ ਧੰਨਵਾਦ ਜੀ, ਧੰਨਵਾਦ ਭਾਜੀ,
ਦਿਓ ਆਗਿਆ, Waheguru ji ਕਾ ਖਾਲਸਾ, ਵਾਹਿਗੁਰੂ ਜੀ।
thank you. Khalsa, Waheguru ji ਕੀ ਫਤਿਹ ਜੀ।